ਸਰ ਜਿਹੜਾ ਭਾਨਾ ਸਿੱਧੂ ਵਾਲਾ ਮੈਟਰ ਆ ਉਹਦੇ ਬਾਰੇ ਦੱਸਿਓ ਇੱਕ ਸਾਡੇ ਮੁਕਦਮੇ ਦਾ ਰਿਕਾਰਡ ਸੀ ਐਫਆਈਆ ਨੰਬਰ 54 ਅੰਡਰ ਸੈਕਸ਼ਨ 382 ਆਈਪੀਸੀ ਥਾਣਾ ਡਵੀ ਨੰਬਰ 7202020 ਇਹਦੇ ਵਿੱਚ ਇੱਕ ਜਿਹੜੀ ਮਦਈ ਹੈ ਲੇਡੀ ਇੰਦਰਪ੍ਰੀਤ ਪੌਰ ਇੰਗੇਜਨ ਦਾ ਕੰਮ ਕਰਦੀ ਆ ਉਹਨੇ ਇੱਕ ਕੰਪਲੇਂਟ ਦਿੱਤੀ ਸੀ ਵੀ ਮੈਨੂੰ ਇਹਨੇ ਫੋਨ ਦੇ ਉੱਤੇ ਐਕਸਪੋਸ਼ਨ ਕੀਤਾ ਤੇ ਜੋ ਕਾਕਾ ਸਿੰਘ ਵੀਰਜ ਭਾਨਾ ਸਿੱਧੂ ਸੂਰੂਰ ਦਾ ਰਹਿਣ ਵਾਲਾ ਆ ਉਹਦਾ ਨਾਮ ਵੀ ਇਹ ਵਾਰ-ਵਾਰ ਮੈਨੂੰ ਜਿਹੜਾ ਕਾਲਾਂ ਕਰਕੇ ਟਰੈਕ ਕਰ ਰਿਹਾ ਸੌਫਟਿੰਗ ਕਰਕੇ ਮੈਨੂੰ ਪ੍ਰੋਫੈਸੀ ਮੰਨ ਰਿਹਾ ਤੇ ਜਿਹੜਾ ਜਿਸ ਨਾਲ ਮੇਰਾ ਕੋ ਲੈਂਦੇ ਨਹੀਂ ਕਿ ਇਹਨੇ ਮੇਰੇ ਘਰ ਦੇ ਉਸ ਦੀ ਵੀ ਜਿਹੜਾ ਧਰਨਾ ਵਗੈਰਾ ਲਵਾ ਲਿਆ ਮੇਰੇ ਪਹਰੇਆਂ ਦੇ ਪਿੰਡ ਵੀ ਜਿਹੜਾ ਮੈਨੂੰ ਐਕਸਪਲੋਇਟ ਕਰ ਰਿਹਾ ਵੀ ਮੈਂ ਉੱਥੇ ਵੀ ਜਾਂ ਜਿੱਤਰਾ ਜੀਵ ਚੱਲੂਗਾ ਤੇ ਕਾਫੀ ਜਿਹੜੀਆਂ ਨੇ ਉਹਨੂੰ ਦੱਸੀਆਂ ਤੇ ਕੁਝ ਕੋਲ ਮਿਲ ਨਹੀਂ ਲਿਖੀ ਉਹਦੇ ਵਿੱਚ ਅਸੀਂ ਇੱਕ ਮਕਦਮਾ 20 ਤਰੀਕ ਨੂੰ ਜਿਹੜਾ ਰਜਿਸਟਰ ਕੀਤਾ ਸੀ ਇਹ ਦੇਖ ਫਤਤਾ ਸੀ ਦੂਈ ਜਿਹੜੀ ਇਸਪਾਨਾ ਸੀ ਦੂਈ ਜਿਹੜਾ ਉਹਨੂੰ ਗ੍ਰਫਤਾਰ ਕੀਤਾ ਸੀ ਭਨੌਲੇ ਤੋਂ ਉਹ ਸਾਡੇ ਕੋਲ ਦੋ ਦਿਨ ਰਮਾਨ ਤੇ ਜਿਹੜਾ ਅਸੀਂ ਰਮਾਨ ਕਰਤੀ ਕੀਤਾ ਸੀ ਤੇ ਮੈਂ ਜਿਹਦੀ ਜਿਹੜਾ মিডিਆ ਤੇ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਦੇਖੀਆਂ ਵੀ ਇਹਨੂੰ ਡਿਊਈ ਰਮਾਨ ਇਹਨੂੰ ਇੰਟਰਨਮੈਂਟ ਕੀਤਾ ਗਿਆ ਇਹਨੂੰ ਵਰਸ ਤੇ ਪਾਇਆ ਗਿਆ ਇਹ ਜਿਹੜੀਆਂ ਗੱਲਾਂ ਬਿਲਕੁਲ ਗਲਤ ਆ ਜਿਹੜਾ ਅਸੀਂ ਕਾਨੂੰਨ ਦੇ ਮੁਤਾਬਿਕ ਇਹ ਮਦਈ ਦੀ ਜੋ ਅਪਲੀਕੇਸ਼ਨ ਸੀ ਉਹ ਤੇ ਮੁਕਦਮਾ ਦਰਜ ਕੀਤਾ ਇਹਨੂੰ ਮਾਨ ਰੂਪ ਕੋਰਟ ਵਿੱਚ ਪੇਸ਼ ਕੀਤਾ ਦਾ 2 ਦਿਨ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਤੇ ਗ੍ਰਿਫਤਾਰੀ ਸਮੇਂ ਦਾ ਪ੍ਰੋਪਰ ਮੈਡੀਕਲ ਕਰਾਇਆ ਜੁਡੀਸ਼ੀਨਲ ਕੇ ਜਾਦੀ ਉਸ ਦਿਨ ਦਾ ਫਿਰ ਦੁਬਾਰਾ ਮੈਡੀਕਲ ਕਰਾਇਆ ਇਹਨੂੰ ਜੁਡੀਸ਼ੀਨਲ ਭੇਜਿਆ ਗਿਆ ਤੇ ਜੋ ਕਾਨੂੰਨ ਮੁਤਾਬਿਕ ਪ੍ਰੋਸੀਡਿੰਗ ਕੀਤੀ ਉਹ ਕੀਤੀ ਪਰ ਜਿਹੜੇ ਇਹ ਇਸ ਤਰ੍ਹਾਂ ਦੇ ਐਲੀਗੇਸ਼ਨ ਵੀ ਮੈਨੂੰ ਇੰਟਰਪ੍ਰੀਟਿਵਲੀ ਬਿਲਕੁਲ ਗਲਤ ਹੈ ਬੇਵਿਨੈ